ਕੀ ਤੁਹਾਨੂੰ ਪਤਾ ਹੈ ਕਿ ਮਾਲਦੀਵ ਅੱਜ ਇੱਕ ਮੁਸਲਿਮ ਬਹੁਲਤਾ ਵਾਲਾ ਦੇਸ਼ ਹੈ ਅਤੇ ਇਸ ਦੀ ਆਬਾਦੀ ਦਾ ਲਗਭਗ 98.5% ਇਸਲਾਮ ਨੂੰ ਮੰਨਦਾ ਹੈ, ਪਰ ਇਹ ਕਦੇ ਬੁੱਧ ਧਰਮ ਦਾ ਇੱਕ ਵੱਡਾ ਕੇਂਦਰ ਹੁੰਦਾ ਸੀ। ਫਿਰ ਅਰਬ ਦੇਸ਼ਾਂ ਤੋਂ ਵਪਾਰੀਆਂ ਦੇ ਆਉਣ ਨਾਲ ਇੱਥੇ ਇਸਲਾਮ ਧਰਮ ਦਾ ਉਭਾਰ ਹੋਇਆ। ਇਸਲਾਮੀ ਸ਼ਾਸਨ ਦੇ ਲੰਮੇ ਸਮੇਂ ਬਾਅਦ ਇਹ ਪੁਰਤਗਾਲੀ ਅਤੇ ਬ੍ਰਿਟਿਸ਼ ਸ਼ਾਸਨ ਦੇ ਅਧੀਨ ਰਿਹਾ। ਅੱਜ ਮਾਲਦੀਵ 1965 ਵਿੱਚ ਆਪਣੀ ਆਜ਼ਾਦੀ ਦੀ 60ਵੀਂ ਵਰ੍ਹੇਗੰਢ ਮਨਾ ਰਿਹਾ ਹੈ। ਮਾਲਦੀਵ ਦੀ ਸਿਰ ਆਬਾਦੀ 5 ਲੱਖ ਹੈ ਤੇ ਇਹ 1200 ਟਾਪੂਆਂ ਦਾ ਸਮੂਹ ਹੈ। ਮਾਲਦੀਵ ਦੀ ਆਬਾਦੀ ਦਾ 40% ਰਾਜਧਾਨੀ ਮਾਲੇ ਵਿੱਚ ਰਹਿੰਦਾ ਹੈ। ਮਾਲਦੀਵ ਸਿਰਫ 298 ਵਰਗ ਕਿਲੋਮੀਟਰ ਦੇ ਖੇਤਰ 'ਚ ਫੈਲਿਆ ਹੋਇਆ ਹੈ, ਜੋ ਕਿ ਦਿੱਲੀ ਦੇ ਕੁੱਲ ਖੇਤਰ ਦਾ 20% ਹੈ। ਮਾਲਦੀਵ ਦੀ ਸਰਕਾਰੀ ਭਾਸ਼ਾ ਦਿਵੇਹੀ ਹੈ, ਜਿਸ ਨੂੰ ਸ਼੍ਰੀਲੰਕਾ ਦੀ ਸਿੰਹਲੀ ਭਾਸ਼ਾ ਦੇ ਸਮਾਨ ਮੰਨਿਆ ਜਾਂਦਾ ਹੈ। ਮਾਲਦੀਵ ਦਾ ਇਤਿਹਾਸ ਜਿਹੜਾ 2500 ਸਾਲ ਤੋਂ ਵੱਧ ਪੁਰਾਣਾ ਮੰਨਿਆ ਜਾਂਦਾ ਹੈ। ਮਨੁੱਖਾਂ ਦੇ ਮਾਲਦੀਵ ਵਿੱਚ ਵਸਣਾ ਉਦੋਂ ਸ਼ੁਰੂ ਕੀਤਾ ਸੀ, ਜੋ ਕਿ ਕਦੇ ਅਣਆਬਾਦ ਟਾਪੂਆਂ ਦਾ ਸਮੂਹ ਸੀ। ਇਹ ਕਦੇ ਹਿੰਦੂ ਅਤੇ ਬੋਧੀ ਧਰਮਾਂ ਦਾ ਇੱਕ ਮੁੱਖ ਕੇਂਦਰ ਸੀ। 12ਵੀਂ ਸਦੀ ਵਿੱਚ ਇਸ ਦੇਸ਼ ਦੇ ਰਾਜੇ ਨੇ ਇਸਲਾਮ ਅਪਣਾ ਲਿਆ ਅਤੇ ਇਸ ਤੋਂ ਬਾਅਦ ਇਹ 150 ਸਾਲਾਂ ਵਿੱਚ ਪੂਰੀ ਤਰ੍ਹਾਂ ਮੁਸਲਿਮ ਦੇਸ਼ ਬਣ ਗਿਆ। ਵਿਗਿਆਨਕ ਰਿਪੋਰਟਾਂ ਦੇ ਅਨੁਸਾਰ ਜਲਵਾਯੂ ਪਰਿਵਰਤਨ ਦੇ ਕਾਰਨ ਮਾਲਦੀਵ ਦਾ 80% ਹਿੱਸਾ 25 ਸਾਲਾਂ ਵਿੱਚ ਡੁੱਬ ਸਕਦਾ ਹੈ। ਇਹ ਚੇਤਾਵਨੀ ਦਿੱਤੀ ਗਈ ਹੈ ਜਲਵਾਯੂ ਪਰਿਵਰਤਨ ਡਿਪਾਰਟਮੈਂਟ ਨੇ। ਕਿਹਾ ਜਾਂਦਾ ਹੈ ਕਿ ਮਾਲਦੀਵ ਵਿੱਚ ਪ੍ਰਾਚੀਨ ਰਾਜਸ਼ਾਹੀ ਦੀ ਨੀਂਹ ਭਾਰਤ ਦੇ ਉੜੀਸਾ ਰਾਜਾ, ਪ੍ਰਾਚੀਨ ਸਮੇਂ ਵਿੱਚ ਕਲਿੰਗ ਦੇ ਰਾਜਾ ਬ੍ਰਹਮਾਦਿੱਤਿਆ ਦੇ ਪੁੱਤਰ ਬੋਧੀ ਰਾਜਾ ਸੂਰਦਾਸ ਸਰੂਨ ਅਦਿੱਤਿਆ ਦੁਆਰਾ ਰੱਖੀ ਗਈ ਸੀ। ਇਹ ਮੰਨਿਆ ਜਾਂਦਾ ਹੈ ਕਿ ਅਦਿੱਤਿਆ ਦੇ ਸ਼ਾਸਨ ਦੌਰਾਨ ਬੁੱਧ ਧਰਮ ਮਾਲਦੀਵ ਵਿੱਚ ਪਹੁੰਚਿਆ। ਬੁੱਧ ਧਰਮ ਲਗਭਗ 1000 ਸਾਲਾਂ ਤੱਕ ਮਾਲਦੀਵ ਦਾ ਮੁੱਖ ਧਰਮ ਰਿਹਾ। ਬੁੱਧ ਧਰਮ ਦੇ ਫੈਲਣ ਨਾਲ ਮਾਲਦੀਵ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਪ੍ਰਾਚੀਨ ਧਿਵੇਹੀ ਲਿਖੀ ਦੀ ਜਿਹੜੀ ਲਿਪੀ ਦੀ ਵਰਤੋਂ ਉਹ ਸ਼ੁਰੂ ਹੋ ਗਈ ਸੀ। ਮਾਲਦੀਵ ਦੇ ਕਈ ਟਾਪੂਆਂ 'ਤੇ ਵੀ ਬੋਧੀ ਮੱਠਾਂ ਅਤੇ ਸਟੂਪਾਂ ਦੇ ਅਵਸ਼ੇਸ਼ ਹਨ, ਜਿਨ੍ਹਾਂ ਨੂੰ ਸਥਾਨਕ ਭਾਸ਼ਾ ਵਿੱਚ ਹਟਵਿੱਟਾ ਜਾਂ ਹੁਸਤਬੂ ਕਿਹਾ ਜਾਂਦਾ ਹੈ। ਬਾਮਿਆਨ ਵਰਗੀ ਵਿਸ਼ਾਲ ਬੋਧੀ ਮੂਰਤੀ 1959 ਵਿੱਚ ਮਾਲਦੀਵ ਦੇ ਥੋਡੂ ਟਾਪੂ ਵਿੱਚ ਲੱਭੀ ਗਈ ਸੀ। ਉਹਨਾਂ ਨੇ ਉੱਥੇ ਇਸ ਮੂਰਤੀ ਨੂੰ ਲੱਭਿਆ। ਇਹ ਮੂਰਤੀ ਲਗਭਗ 800 ਸਾਲਾਂ ਤੋਂ ਮਿੱਟੀ ਦੇ ਢੇਰ ਹੇਠਾਂ ਦੱਬੀ ਹੋਈ ਸੀ।
ਫੁਲਾਮੁਲਾਹ ਟਾਪੂ ਤੇ ਫੂਆ ਮੁਲਕੂ ਨਾਮ ਦਾ 12 ਮੀਟਰ ਦਾ ਉੱਚਾ ਸਤੂਪ ਵੀ ਹੈ। ਇੱਥੇ ਇੱਕ ਪ੍ਰਾਚੀਨ ਬੋਧੀ ਮੰਦਰ ਦੇ ਅਵਸ਼ੇਸ਼ ਵੀ ਮਿਲੇ ਹਨ। ਇਸਲਾਮੀ ਦੇਸ਼ ਦੇ ਗਦੂ ਟਾਪੂ ਤੇ ਇੱਕ ਵਿਸ਼ਾਲ ਬੋਧੀ ਸਤੂਪ ਹੈ। ਪ੍ਰਾਚੀਨ ਸਮੇਂ ਵਿੱਚ ਇਹ ਦੇਸ਼ ਸ਼੍ਰੀਲੰਕਾ ਦੇ ਸਿੰਹਲੀ ਸ਼ਾਸਕਾਂ ਅਤੇ ਦੱਖਣੀ ਭਾਰਤ ਦੇ ਚੋਲ ਸਾਮਰਾਜਾਂ ਦੇ ਪ੍ਰਭਾਵ ਦੇ ਅਧੀਨ ਹੀ ਸੀਗਾ। ਮਾਲਦੀਵ ਵਿੱਚ ਇਸਲਾਮ ਦਾ ਉਭਾਰ 19ਵੀਂ ਅਤੇ 10ਵੀਂ ਸਦੀ ਦੇ ਵਿਚਕਾਰ ਹੋਇਆ। ਇੱਥੇ ਅਰਬ ਵਪਾਰੀਆਂ ਦੇ ਆਉਣ ਨਾਲ ਸ਼ੁਰੂ ਹੋਇਆ। ਮਾਲਦੀਵ ਦੇ ਆਖਰੀ ਬੋਧੀ ਸ਼ਾਸਕ ਧੁਵੇਮੀ ਨੇ 1153 ਵਿੱਚ ਇਸਲਾਮ ਧਰਮ ਕਬੂਲ ਕੀਤਾ। ਧੁਵੇਮੀ ਦਾ ਨਾਮ ਸੁਲਤਾਨ ਮੁਹੰਮਦ ਇਬਨ ਅਬਦੁੱਲਾ ਰੱਖਿਆ ਗਿਆ। ਇਹ ਮਾਲਦੀਵ ਨੂੰ ਬੋਧੀ ਕੇਂਦਰ ਤੋਂ ਇਸਲਾਮੀ ਦੇਸ਼ ਬਣਨ ਵਿੱਚ 150 ਸਾਲ ਲੱਗ ਗਏ। ਇਹਨਾਂ ਇਸਲਾਮੀ ਰਾਜਿਆਂ ਦਾ ਰਾਜ 1968 ਵਿੱਚ ਤੱਕ ਜਾਰੀ ਰਿਹਾ। ਮਾਲਦੀਵ ਦੇ ਨਵੇਂ ਸੰਵਿਧਾਨ ਦੇ ਤਹਿਤ 2008 ਵਿੱਚ ਇਸਲਾਮ ਨੂੰ ਰਾਜ ਧਰਮ ਘੋਸ਼ਿਤ ਕੀਤਾ ਗਿਆ ਸੀ। ਮਾਲਦੀਵ ਦੀ ਨਾਗਰਿਕਤਾ ਲਈ ਇਸਲਾਮ ਕਬੂਲ ਕਰਨਾ ਲਾਜ਼ਮੀ ਕਰ ਦਿੱਤਾ ਗਿਆ ਸੀ। ਇਸਲਾਮੀ ਰਾਜ ਤੋਂ ਬਾਅਦ ਮਾਲਦੀਵ ਪੁਰਤਗਾਲ ਅਤੇ ਬ੍ਰਿਟੇਨ ਦੇ ਗੁਲਾਮ ਰਹੇ। ਪੁਰਤਗਾਲ ਨੇ 1958 ਵਿੱਚ ਮਾਲਦੀਵ ਤੇ ਕਬਜ਼ਾ ਕਰ ਲਿਆ, ਪਰ 15 ਸਾਲਾਂ ਬਾਅਦ 1573 ਵਿੱਚ ਇਸ ਨੂੰ ਪੁਰਤਗਾਲ ਤੋਂ ਆਜ਼ਾਦੀ ਮਿਲੀ। ਫਿਰ ਇਹ ਬ੍ਰਿਟੇਨ ਦੇ ਕਬਜ਼ੇ ਵਿੱਚ ਆ ਗਿਆ। 1887 ਵਿੱਚ ਮਾਲਦੀਵ ਨੇ ਬ੍ਰਿਟੇਨ ਦੇ ਇੱਕ ਸਮਝੌਤੇ ਦੇ ਦਸਤਖਤ ਕੀਤੇ। ਇਸ ਸਮਝੌਤੇ ਦੇ ਤਹਿਤ ਮਾਲਦੀਵ ਨੇ ਆਪਣੀ ਅੰਦਰੂਨੀ ਮੁਖਤਿਆਰੀ ਬਣਾਈ ਰੱਖੀ, ਪਰ ਵਿਦੇਸ਼ ਨੀਤੀ ਅਤੇ ਰੱਖਿਆ ਨੀਤੀ ਬ੍ਰਿਟੇਨ ਦੇ ਹੱਥਾਂ ਵਿੱਚ ਰਹੀ ਸੀ। ਮਾਲਦੀਵ ਨੂੰ 60 ਸਾਲ ਪਹਿਲਾਂ 26 ਜੁਲਾਈ 1965 ਨੂੰ ਪੂਰੀ ਆਜ਼ਾਦੀ ਮਿਲੀ ਸੀ। ਮਾਲਦੀਵ 1968 ਵਿੱਚ ਇੱਕ ਗਣਰਾਜ ਬਣਿਆ ਤੇ ਇਸ ਇਬਰਾਹਿਮ ਨਾਸਿਰ ਨੂੰ ਪਹਿਲੇ ਰਾਸ਼ਟਰਪਤੀ ਚੁਣਿਆ ਗਿਆ। ਪ੍ਰਧਾਨ ਮੰਤਰੀ ਮੋਦੀ ਮਾਲਦੀਵ ਦੀ ਆਜ਼ਾਦੀ ਦੀ 60ਵੀਂ ਵਰ੍ਹੇਗੰਢ ਵਿੱਚ ਸ਼ਾਮਲ ਹੋਣ ਲਈ ਮਾਲੇ ਪਹੁੰਚੇ। ਮਾਲਦੀਵ ਦੇ ਪ੍ਰਧਾਨ ਮੰਤਰੀ ਇਬਰਾਹਿਮ ਨਾਸਰ ਨੇ 1965 ਵਿੱਚ ਬ੍ਰਿਟੇਨ ਨਾਲ ਆਜ਼ਾਦੀ ਨਾਲ ਸੰਬੰਧਿਤ ਸਮਝੌਤੇ ਤੇ ਦਸਤਖਤ ਕੀਤੇ ਸਨ। ਸੋ ਇਹ ਸੀ ਮਾਲਦੀਵ ਦਾ ਬਹੁਤ ਹੀ ਅਨੋਖਾ ਇਤਿਹਾਸ। ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਕਿਰਪਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।